ਹੁਣ ਦੂਸਰਾ ਮਸਲਾ ਲੈਂਦੇ ਹਾਂ ਆਪਾਂ ਹਰਚਰਨ ਸਿੰਘ ਭੁੱਲਰ ਦਾ। ਹਰਚਰਨ ਸਿੰਘ ਭੁੱਲਰ ਨੂੰ CBI ਨੇ 16 ਅਕਤੂਬਰ ਵਾਲੇ ਦਿਨ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਅਗਲੇ ਹੀ ਦਿਨ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਨਿਆਇਕ ਹਿਰਾਸਤ ਅਧੀਨ ਭੇਜ ਦਿੱਤਾ। ਇੱਕ ਤਰ੍ਹਾਂ ਨਾਲ CBI ਤਕਰੀਬਨ ਤਕਰੀਬਨ 12-13 ਦਿਨ ਚੁੱਪ ਚਪੀਤੇ ਅੰਦਰ ਖਾਤੇ ਆਪਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੀ ਰਹੀ, ਕਿਉਂਕਿ CBI ਨੂੰ ਉਹਨਾਂ ਦੇ ਘਰੋਂ ਬਹੁਤ ਸਾਰੇ ਦਸਤਾਵੇਜ਼, ਬਹੁਤ ਸਾਰੇ ਸਬੂਤ ਅਜਿਹੇ ਮਿਲ ਗਏ ਸੀ ਜਿਹਦੇ ਆਧਾਰ ਤੇ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਜਿਹੜਾ ਪਰਚਾ ਹੈ ਦਰਜ ਕਰਨਾ ਤੈਅ ਸੀ ਤੇ ਦਰਜ ਹੋ ਗਿਆ। ਹੁਣ ਦੋਸਤੋ ਗੱਲ ਕਰਾਂਗੇ CBI ਨੇ ਜਿਹੜਾ ਹੈ DA ਦਾ ਕੇਸ ਦਰਜ ਕਰਨ ਤੋਂ ਬਾਅਦ ਕਿਸ ਤਰ੍ਹਾਂ ਦੇ ਜਿਹੜੇ ਹੈ ਉਹ ਖੁਲਾਸੇ ਕੀਤੇ, ਉਹ ਤੁਹਾਡੇ ਨਾਲ ਉਹਦਾ ਐਨਾਲਿਸਿਸ ਕਰਨਾ ਉਹ ਬਹੁਤ ਜ਼ਰੂਰੀ ਸੀ। ਫਿਰ ਉਸ ਤੋਂ ਬਾਅਦ ਗੱਲ ਕਰਾਂਗੇ ਕ੍ਰਿਸ਼ਾਨੂ ਸ਼ਾਰਦਾ ਦੀ। ਪਹਿਲਾਂ ਗੱਲ ਕਰਦੇ ਹਾਂ DA case ਬਣਾਉਣ ਵੇਲੇ ਜਿਹੜੇ CBI ਨੇ ਖੁਲਾਸੇ ਕੀਤੇ। ਤਾਂ ਉਹਨਾਂ ਨੇ CBI ਨੇ ਜਿਹੜਾ ਦੱਸਿਆ, ਜਿਹੜਾ ਦਸਤਾਵੇਜ਼ ਜਾਰੀ ਕੀਤਾ ਹੈਗਾ, ਉਹਦੇ 'ਚ ਦੱਸਿਆ ਵੀ ਜਿਹੜਾ 1489 ਨੰਬਰ ਘਰ ਹੈਗਾ ਹਰਚਰਨ ਸਿੰਘ ਭੁੱਲਰ ਦਾ, ਸੈਕਟਰ 40 ਚੰਡੀਗੜ੍ਹ ਦੇ ਵਿੱਚ ਸਥਿਤ, ਉੱਥੋਂ 7 ਕਰੋੜ 36 ਲੱਖ ਰੁਪਇਆ ਤਾਂ ਨਕਦ ਮਿਲਿਆ ਹੈ। ਜਿਹੜਾ 7.5 ਕਰੋੜ ਪਹਿਲਾਂ ਕਿਹਾ ਵੀ ਕੱਲ੍ਹ ਉਹਨਾਂ ਨੇ ਫਿਗਰ ਦਿੱਤੀ ਹੈ ਵੀ 7 ਕਰੋੜ 36 ਲੱਖ ਰੁਪਇਆ ਨਕਦ ਫੜਿਆ ਗਿਆ ਉਹਨਾਂ ਦੇ ਘਰੋਂ। ਜਿਹੜਾ ਸੋਨਾ ਫੜਿਆ ਗਿਆ ਸੀ, ਜਿਹੜਾ ਕਿ 2.5 ਕਿਲੋ ਜਿਹੜਾ ਸੋਨਾ ਕਿਹਾ ਜਾਂਦਾ ਸੀ, ਉਹਦੀ ਕੀਮਤ 2 ਕਰੋੜ 32 ਲੱਖ ਰੁਪਏ ਦਾ ਸੋਨਾ, 2 ਕਰੋੜ 95 ਲੱਖ ਰੁਪਈਆ ਬੈਂਕ ਖਾਤਿਆਂ ਦੇ ਵਿੱਚ ਪਿਆ। ਉਹਨਾਂ ਦੇ ਪੰਜ ਜਿਹੜੇ ਹੈ ਪੰਜ ਬੈਂਕ ਖਾਤੇ ਅਤੇ 2 FDRs ਨੇਗੇ। ਦੋਸਤੋ ਜਿਹੜਾ ਅਗਲੀ ਫਿਗਰ ਹੈ ਉਹ ਬੜੀ ਇੰਟਰਸਟਿੰਗ ਹੈਗੀ। ਉਹ ਕਹਿੰਦੇ ਵੀ ਸਤੰਬਰ ਤੇ ਅਕਤੂਬਰ ਦੇ ਮਹੀਨਿਆਂ ਦੀ ਜਿਹੜੀ ਤਨਖਾਹ ਜਿਹੜੀ ਐ ਸੀ ਦੇਖੀ CBI ਨੇ, ਉਹ 4,74,140 ਰੁਪਏ ਜਿਹੜੀ ਹੈ ਇਹਨਾਂ ਦੇ ਖਾਤਿਆਂ ਦੇ ਵਿੱਚ ਕੱਟ ਕਟਾ ਕੇ, ਕੋਈ PF ਕੱਟਿਆ ਹੋਊਗਾ, ਕੋਈ TDS ਕੱਟਿਆ ਹੋਊ, ਉਹ ਜਿਹੜੀ ਤਨਖਾਹ ਇਹਨਾਂ ਦੇ ਖਾਤਿਆਂ ਦੇ ਵਿੱਚ ਗਈ ਹੈ। ਦੋਸਤੋ ਤੁਸੀਂ ਅੰਦਾਜ਼ਾ ਲਾਓ ਵੀ ਇੱਕ IPS ਅਫਸਰ, DIG ਪੱਧਰ ਦਾ IPS ਅਫਸਰ, ਉਹਨੂੰ 2 ਮਹੀਨਿਆਂ ਦੇ ਵਿੱਚ 4,74,140 ਰੁਪਏ ਤਨਖਾਹ ਮਿਲੀ। ਇਸ ਤੋਂ ਬਿਨਾਂ ਤੁਸੀਂ ਪਰਕਸ ਦੇਖੋ, ਉਹਨਾਂ ਕੋਲ 40-50 ਤਾਂ ਗਨਮੈਨ ਹੁੰਦੇ ਨੇ, ਦਫ਼ਤਰ ਹੁੰਦਾ ਹੈ, ਸਰਕਾਰੀ ਘਰ ਹੁੰਦਾ ਹੈਗਾ, ਸਰਕਾਰੀ ਗੱਡੀਆਂ ਹੁੰਦੀਆਂ, ਸਰਕਾਰੀ ਤੇਲ ਹੁੰਦਾ ਹੈ। ਇੱਕ ਤਰ੍ਹਾਂ ਨਾਲ ਸਰਕਾਰ ਨੂੰ 50-60 ਲੱਖ ਰੁਪਏ ਤੋਂ ਲੈ ਕੇ ਕਰੋੜ ਰੁਪਏ ਤੱਕ ਸਰਕਾਰ ਨੂੰ ਪੈਂਦੇ ਨੇ ਇੱਕ ਸਾਲ ਦੇ ਵਿੱਚ ਉਹਨਾਂ ਦਾ ਪੈਂਦੇ ਨੇ। ਤਾਂ ਇਹ ਵੀ ਖਬਰਾਂ ਆ ਰਹੀਆਂ ਸੀ ਜਿਹਦੀ ਹਜੇ ਪੁਸ਼ਟੀ ਨਹੀਂ ਹੋਈ, ਜੇ ਪੁਸ਼ਟੀ ਹੋਈ ਉਹ ਅਸੀਂ ਹੋਰ ਧੜੱਲੇ ਨਾਲ ਦੱਸਾਂਗੇ, ਨਾਮ ਵੀ ਦੱਸਾਂਗੇ, ਕਿ ਜਿਹੜੇ ਫਾਰਮ ਹਾਊਸ ਜਿਹੜੇ ਉਜਾਗਰ ਹੋਏ ਨੇਗੇ ਹਰਚਰਨ ਸਿੰਘ ਭੁੱਲਰ ਦੇ, ਜਿਵੇਂ ਸਮਰਾਲਾ ਦੇ ਵਿੱਚ ਜਿਹੜਾ ਫਾਰਮ ਹਾਊਸ ਹੈ ਜਿਹਨੂੰ ਮਹਿਲ ਫਾਰਮ ਦਾ ਨਾਂ ਦਿੱਤਾ ਗਿਆ, ਉੱਥੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ, ਉੱਥੇ ਪ੍ਰੀ ਵੈਡਿੰਗ ਸ਼ੂਟਸ ਹੁੰਦੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਤਾਂ ਉੱਥੇ ਤੇ ਹੋਰ ਦੂਸਰੇ ਫਾਰਮਾਂ ਤੇ ਪੁਲਿਸ ਮੁਲਾਜ਼ਮ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ, ਕੇਅਰ ਟੇਕਰ ਵਜੋਂ ਕੰਮ ਕਰ ਰਹੇ ਸੀ। ਮੈਨੂੰ ਇੱਕ ਵਾਕਿਆ ਯਾਦ ਆ ਗਿਆ, ਜਦੋਂ ਪੰਜਾਬ ਦੇ ਵਿੱਚ ਜਿਹੜੇ ਆਪਾਂ ਹੁਣੇ ਜ਼ਿਕਰ ਕਰਕੇ ਹਟੇ ਹਾਂ, ਕੁਸ਼ਲ ਪ੍ਰਸ਼ਾਸਕ ਵਜੋਂ ਜਾਣੇ ਜਾਂਦੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪਟਿਆਲਾ ਦੇ ਮਹਾਰਾਜਾ ਮੰਨੇ ਜਾਂਦੇ ਨੇਗੇ, ਉਸ ਪਰਿਵਾਰ ਨੂੰ ਸੰਬੰਧ ਰੱਖਦੇ ਨੇਗੇ, ਉਹਨਾਂ ਦਾ ਰਾਜ ਸੀ 2002 ਤੋਂ ਲੈ ਕੇ 2007 ਦਾ ਦੌਰ ਸੀ। ਪੰਜਾਬ ਪੁਲਿਸ ਦਾ ਇੱਕ ਚੋਟੀ ਦਾ ਅਫਸਰ, ਉਹਦੇ ਮੋਹਾਲੀ ਦੇ ਵਿੱਚ ਸਕੂਲ ਸੀ, ਉਹਨਾਂ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਸੀ ਪੰਜਾਬ ਪੁਲਿਸ ਦੇ ਮੁਲਾਜ਼ਮ ਚਲਾਉਂਦੇ ਸੀਗੇ। ਤੁਸੀਂ ਅੰਦਾਜ਼ਾ ਲਾਓ ਵੀ ਕਿਸ ਹੱਦ ਤੱਕ ਗਿਰ ਜਾਂਦੇ ਨੇ ਇਹ ਲੋਕ, ਵੀ ਉਹਨਾਂ ਦੇ ਨਿੱਜੀ ਬਿਜ਼ਨਸ ਨੂੰ ਵੀ ਉਹ ਮਹਿਕਮਾ ਚਲਾ ਰਿਹਾ ਹੈਗਾ। ਫਿਰ ਉਸ ਪੁਲਿਸ ਅਫਸਰ ਨੇ ਇੱਕ ਨਰਸਿੰਗ ਕਾਲਜ ਖੋਲ੍ਹ ਲਿਆ, ਤਾਂ ਜਿੰਨੇ ਵੀ ਵਿਜੀਲੈਂਸ ਦੇ SSP ਸੀਗੇ, DSP ਸੀ, SP ਸੀਗੀ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਵੀ ਤੁਸੀਂ ਆਪੋ ਆਪਣੇ ਏਰੀਆਜ਼ ਦੇ ਵਿੱਚੋਂ ਨਰਸ ਦਾ ਕੋਰਸ ਕਰਨ ਦੀਆਂ ਚਾਹਵਾਨ ਕੁੜੀਆਂ ਦੀ ਭਰਤੀ ਕਰਾਓ। ਵੱਧ ਤੋਂ ਵੱਧ ਜਿਹੜਾ ਹੈ ਕਿ ਉਸ ਪੁਲਿਸ ਅਫਸਰ ਦੇ ਜਿਹੜੇ ਨਰਸਿੰਗ ਕਾਲਜ ਨੂੰ ਕਾਮਯਾਬ ਬਣਾਉਣ ਲਈ ਪੱਬਾਂ ਭਾਰ ਹੋ ਗਈ ਪੁਲਿਸ, ਧੜਾ ਧੜ ਜਿਹੜੀ ਹੈ ਉਹ ਐਡਮਿਸ਼ਨ ਕਰਾਉਣ ਲਈ ਲੋਕਾਂ ਤੱਕ ਪਹੁੰਚ ਕਰਨ ਲੱਗੇ। ਕਿਉਂਕਿ ਪੁਲਿਸ ਦੀ ਪਹੁੰਚ ਕਾਹਦੀ ਕਰਨੀ ਹੁੰਦੀ ਹੈ? ਪੁਲਿਸ ਨੇ ਤਾਂ ਡੰਡਾ ਚਲਾਉਣਾ ਹੁੰਦਾ ਵੀ ਕੁੜੀ ਨੂੰ ਜਾਂ ਤਾਂ ਦਾਖਲ ਕਰਾਓ, ਨਹੀਂ ਤਾਂ ਫਿਰ ਤੁਹਾਡੇ 'ਤੇ ਪਰਚਾ ਦੇ ਦਾਂਗੇ, ਤੁਹਾਡਾ DA ਖੋਲ੍ਹ ਦਾਂਗੇ, ਕੀ ਕਰ ਦਾਂਗੇ, ਕਿਸ ਤੋਂ ਕਿਸਮ ਦਾ ਡਰਾਵਾ ਨਹੀਂ ਦਿੱਤਾ ਜਾ ਸਕਦਾ। ਹੁਣ ਇਹ ਫਾਰਮ ਹਾਊਸ ਵੀ ਜਿਹੜੇ ਹੈ ਪੁਲਿਸ ਮੁਲਾਜ਼ਮ ਚਲਾਉਂਦੇ ਨੇ, ਸਕੂਲਾਂ ਦੀਆਂ ਬੱਸਾਂ ਵੀ ਚਲਾਉਂਦੇ ਨੇ, ਜਿਹਨਾਂ ਦਾ ਸਕੂਲ ਨਰਸਿੰਗ ਕਾਲਜ ਖੋਲ੍ਹੇ ਤਾਂ ਉਹ 'ਚ ਐਡਮਿਸ਼ਨ ਵੀ ਜਿਹੜੀ ਹੈ ਪੁਲਿਸ ਵਾਲਿਆਂ ਨੇ ਕਰਾਉਣੀ ਹੈ। ਤੁਸੀਂ ਮਤਲਬ ਦੇਖੋ ਕਿਸ ਤਰ੍ਹਾਂ ਦਾ ਜਿਹੜਾ ਸਮਾਜ 'ਚ ਰਹਿ ਰਹੇ ਹਾਂ ਅਸੀਂ, ਕਿਸ ਤਰ੍ਹਾਂ ਦਾ ਤਾਣਾ ਬਾਣਾ ਜਿਹੜਾ ਉਹ ਬੁਣਿਆ ਬੁਣਿਆ ਹੋਇਆ ਹੁੰਦਾ ਇਹਨਾਂ ਦਾ। ਫਿਰ ਦੋਸਤੋ ਉਹ CBI ਨੇ ਅੱਗੇ ਦੱਸਿਆ, ਹਰਚਰਨ ਸਿੰਘ ਭੁੱਲਰ ਦੀ ਗੱਲ ਕਰੀਏ ਵੀ ਇਹਨਾਂ ਦੀ ਜਿਹੜੀ ਸਾਲਾਨਾ ਆਮਦਨ ਜਿਹੜੀ ਹੈ ਡਿਕਲੇਅਰ ਕੀਤੀ, ਜਿਹੜੀ ਇਹਨਾਂ ਨੇ ਐਲਾਨੀ, ਉਹ 45,95,950 ਰੁਪਏ ਸਾਲਾਨਾ ਆਮਦਨ ਸਰਦਾਰ ਹਰਚਰਨ ਸਿੰਘ ਭੁੱਲਰ ਜੀ ਨੇ ਦੱਸੀ ਵੀ ਆਹ ਆਮਦਨ ਕਰ ਵਿਭਾਗ ਨੂੰ ਜਿਹੜੀ ਉਹਨਾਂ ਨੇ ਸਾਲਾਨਾ ਰਿਟਰਨ ਫਾਈਲ ਕੀਤੀ, ਤੇ 13,82,000 ਦਾ ਜਿਹੜਾ ਟੈਕਸ ਹੈ ਤੇ 32 ਲੱਖ ਰੁਪਈਆ ਨੈਟ ਜਿਹੜੀ ਹੈ ਆਮਦਨ ਬਣਦੀ ਹੈ ਉਹਨਾਂ ਦੀ। ਤੇ ਹੁਣ ਜਿਹੜੇ CBI ਨੇ ਜਿਹੜੇ ਖੁਲਾਸੇ ਕੀਤੇ ਨੇਗੇ ਦੋਸਤੋ, ਉਹ ਬੜੇ ਮਹੱਤਵਪੂਰਨ ਨੇ। ਇੱਕ ਪਾਸੇ ਜਦੋਂ ਸਰਕਾਰ ਨੂੰ ਇਹ ਦਿੰਦੇ ਨੇਗੇ ਆਪਣੀ ਰਿਟਰਨ, ਉਹਦੇ ਵਿੱਚ ਤਾਂ ਇਹ ਕਹਿੰਦੇ ਨੇਗੇ ਵੀ ਜੀ ਮੇਰੀਆਂ 8 ਪ੍ਰਾਪਰਟੀਆਂ ਨੇ ਜਿਨ੍ਹਾਂ ਦੀ 15-16 ਕਰੋੜ ਰੁਪਏ ਕੀਮਤ ਹੈਗੀ। ਜਦੋਂ ਹੁਣ ਵਿਜੀਲੈਂਸ ਨੇ ਸਾਰਾ ਕੁਝ ਖੁਲਾਸਾ ਕਰਤਾ, ਤੁਸੀਂ ਅੰਦਾਜ਼ਾ ਲਾਓ ਵੀ ਉਹਨਾਂ ਦੇ ਘਰੋਂ 9 ਕਰੋੜ ਤੋਂ ਵੱਧ ਦਾ ਤਾਂ ਸਰਮਾਇਆ ਹੀ ਕਾਬੂ ਹੋ ਗਿਆ ਤੇ 2 ਕਰੋੜ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਿਆ, ਤੇ 11 ਲੱਖ ਕਰੋੜ ਰੁਪਈਆ ਤਾਂ ਇਹੀ ਹੋ ਗਿਆ। ਇੱਕ ਪਾਸੇ ਉਹ ਕਹਿੰਦੇ ਨੇ ਸਿਰਫ 11 ਕਰੋੜ ਦੀਆਂ ਉਹਨਾਂ ਦੇ ਕੋਲ ਪ੍ਰਾਪਰਟੀਆਂ ਨੇਗੀਆਂ। ਅਗਲੀ ਗੱਲ, ਹੁਣ ਤੱਕ ਜਿਹੜੀ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਜੋ ਮੀਡੀਆ ਦੇ ਵਿੱਚ ਰਿਪੋਰਟਾਂ ਆਈਆਂ ਨੇਗੀਆਂ, ਵੀ ਹਰਚਰਨ ਸਿੰਘ ਭੁੱਲਰ ਦੇ ਦੁਬਈ ਦੇ ਵਿੱਚ ਹੋਟਲ ਵੀ ਲੀਜ਼ ਤੇ ਲਏ ਹੋਏ ਨੇਗੇ।
ਤਾਂ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਦੀ ਕੱਟ ਕਟਾ ਕੇ 32 ਲੱਖ ਰੁਪਈਆ ਨੈਟ ਆਮਦਨ ਹੋਵੇ, ਉਹਨੇ ਆਪਦੇ ਬੱਚੇ ਵੀ ਪਾਲਣੇ ਹੈ, ਹੋਰ ਕੰਮਕਾਰ ਵੀ ਕਰਨੇ ਹੈ, ਰੋਟੀ ਟੁੱਕ ਵੀ ਖਾਣਾ ਹੈ, ਬਹੁਤ ਸਾਰੇ ਖਰਚੇ ਹੁੰਦੇ ਨੇ। ਜੇ ਵਿਦੇਸ਼ਾਂ ਦੇ ਵਿੱਚ ਜਾਣਾ ਹੈ, ਜੇ ਤਾਂ ਖੁਦ ਟਿਕਟ ਖਰੀਦਣੀ ਹੈ ਫਿਰ ਤਾਂ ਇਹਦੇ ਵਿੱਚੋਂ ਹੀ ਖਰੀਦਣੀ ਪਊ। ਹਾਂ, ਜੇ ਕੋਈ ਸਪਾਂਸਰ ਕਰ ਰਿਹਾ ਹੈ, ਕੋਈ ਕਿਸ ਤੋਂ ਤੁਸੀਂ ਦਬਕਾ ਮਾਰ ਕੇ ਲੈ ਰਹੇ ਹੋ, ਫਿਰ ਗੱਲ ਹੀ ਅਲੱਗ ਹੈ। ਫਿਰ ਤਾਂ ਚਲੋ 32 ਲੱਖ ਦੀ ਬਜਾਏ ਫਿਰ ਤਾਂ ਤੁਸੀਂ ਸਾਲ ਦੀ ਆਮਦਨ 32 ਕਰੋੜ ਮੰਨ ਲਓ, ਜਿੰਨੀ ਮਰਜ਼ੀ ਮੰਨ ਲਓ, ਕੋਈ ਉਹਦੀ ਘਾਟ ਹੀ ਨਹੀਂ ਰਹਿੰਦੀ, ਫਿਰ ਅੰਤ ਹੀ ਨਹੀਂ ਕੋਈ ਰਹਿੰਦਾ। ਕਹਿੰਦੇ ਹੋਟਲ ਵੀ ਜਿਹੜੇ ਹੈ ਉਹ ਲਏ ਹੋਏ ਨੇ ਲੀਜ਼ 'ਤੇ, ਤੇ 167 ਏਕੜ ਦੇ ਕਰੀਬ ਜਿਹੜੀ ਹੈ ਜ਼ਮੀਨ ਜਿਹੜੀ ਹੈ ਹੁਣ ਤੱਕ ਨਾਮੀ ਬੇਨਾਮੀ ਰਿਸ਼ਤੇਦਾਰਾਂ ਦੋਸਤਾਂ ਦੇ ਨਾਂ 'ਤੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਹਮਣੇ ਆ ਚੁੱਕੇ ਨੇ। ਕਿਉਂਕਿ ਤਿੰਨ ਫਾਰਮ ਹਾਊਸ ਤਾਂ ਸਿੱਧੇ ਸਪਸ਼ਟ ਤੌਰ 'ਤੇ ਆ ਗਏ, ਮਾਛੀਵਾੜਾ, ਸਮਰਾਲਾ ਤੇ ਚੰਡੀਗੜ੍ਹ। ਹੁਣ ਕਈ ਰਿਸ਼ਤੇਦਾਰ ਵਿਚਾਰੇ ਫਸਾਤੇ ਉਹਨਾਂ ਨੇ, ਕਿਉਂਕਿ ਜਦੋਂ ਡੀਏ ਦਾ ਕੇਸ ਹੁੰਦਾ ਹੈ ਉਹਦੇ 'ਚ ਇਹਨਾਂ ਦੀ ਪਤਨੀ ਦਾ ਨਾਂ ਵੀ ਹੈ, ਪਤਨੀ ਦੇ ਨਾਂ 'ਤੇ ਵੀ ਜ਼ਮੀਨ ਹੈ, ਬੇਟੀ ਦੇ ਨਾਂ 'ਤੇ ਵੀ ਜ਼ਮੀਨ ਹੈ, ਪੁੱਤਰ ਦੇ ਨਾਂ 'ਤੇ ਵੀ ਜ਼ਮੀਨ ਹੈ, ਹੋਰ ਰਿਸ਼ਤੇਦਾਰਾਂ ਦੇ ਵੀ ਨਾਂ 'ਤੇ ਜ਼ਮੀਨ ਹੈ ਜਿਨ੍ਹਾਂ ਦੇ ਨਾਮ ਸਾਨੂੰ ਵੀ ਪਤਾ ਨਹੀਂ ਗੇ। ਤਾਂ ਕਿੰਨੇ ਬੰਦੇ ਜਿਹੜੇ ਆ ਹਰਚਰਨ ਸਿੰਘ ਭੁੱਲਰ ਨੇ ਟੰਗ ਤੇ ਉਹਨਾਂ ਦੇ ਸਾਹ ਸੂਤੇ ਪਏ ਨੇ, ਸਾਰੇ ਬੰਦਿਆਂ ਦੇ ਗਲ ਤੱਕ CBI ਦਾ ਫੰਦਾ ਪਹੁੰਚਣ ਵਾਲਾ ਹੈ। ਇਹਨਾਂ ਸਾਰਿਆਂ ਨੂੰ ਬੁਲਾਇਆ ਜਾਊ, ਸਾਰਿਆਂ ਨੂੰ ਤਫਤੀਸ਼ 'ਚ ਸ਼ਾਮਲ ਕੀਤਾ ਜਾਊ। ਫਿਰ ਦੋਸਤੋ ਦੇਖੋ, ਆਮ ਤੌਰ 'ਤੇ ਕੀ ਹੁੰਦਾ ਹੈ, ਬੰਦਾ ਇੱਕ ਘਰ ਪਾਉਂਦਾ ਹੈ, ਦੋ ਘਰ ਪਾਉਂਦਾ ਹੈ, ਇੱਕ ਥਾਂ ਜ਼ਮੀਨ ਹੁੰਦੀ ਹੈ। ਜਿਵੇਂ ਮਿਰਜ਼ਾਪੁਰ ਦੇ ਵਿੱਚ ਫਾਰਮ ਹਾਊਸ, ਮਾਛੀਵਾੜਾ ਦੇ ਵਿੱਚ ਫਾਰਮ ਹਾਊਸ, ਸਮਰਾਲਾ ਦੇ ਵਿੱਚ ਫਾਰਮ ਹਾਊਸ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜ਼ਮੀਨ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜ਼ਮੀਨ, ਜਲੰਧਰ ਜ਼ਿਲ੍ਹੇ ਦੇ ਵਿੱਚ ਜ਼ਮੀਨ, ਬਠਿੰਡਾ ਦੇ ਵਿੱਚ ਸੌਦਾ ਹੋਣ ਦੇ ਕਨਸੂਆਂ ਨੇਗੀਆਂ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜ਼ਮੀਨ। ਤੁਸੀਂ ਦੇਖੋ ਵੀ ਸਰਮਾਇਆ ਕਿੱਥੋਂ ਤੱਕ ਫੈਲਾ ਹੋਇਆ, ਕਿੰਨਾ ਵੱਡਾ ਸਾਮਰਾਜ ਜਿਹੜਾ ਹੈ ਹਰਚਰਨ ਸਿੰਘ ਭੁੱਲਰ ਦਾ ਫੈਲਿਆ ਹੋਇਆ ਹੈਗਾ। ਤਕਰੀਬਨ ਤਕਰੀਬਨ ਅੱਧੇ ਪੰਜਾਬ ਦੇ ਵਿੱਚ, 5-6 ਜ਼ਿਲ੍ਹਿਆਂ ਦਾ ਆਪਾਂ ਜ਼ਿਕਰ ਕਰ ਲਿਆ, ਵੱਡੇ ਜ਼ਿਲ੍ਹੇ ਨੇਗੇ। ਲੁਧਿਆਣਾ ਜ਼ਿਲ੍ਹਾ ਆਪਣੇ ਆਪ ਦੇ ਵਿੱਚ ਕਿੱਡਾ ਵੱਡਾ ਜ਼ਿਲ੍ਹਾ ਹੈ, ਜੇ ਲੁਧਿਆਣਾ ਵਰਗਾ ਜ਼ਿਲ੍ਹਾ, ਮੋਹਾਲੀ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਪ੍ਰਾਪਰਟੀ ਜਿਹੜੀਆਂ ਨੇ ਸਾਹਮਣੇ ਆ ਚੁੱਕੀਆਂ ਨੇਗੀਆਂ। ਤਾਂ ਤਕਰੀਬਨ ਅੱਧੇ ਪੰਜਾਬ ਦੇ ਵਿੱਚ ਹਰਚਰਨ ਸਿੰਘ ਭੁੱਲਰ ਦਾ ਸਾਮਰਾਜ ਜਿਹੜਾ ਹੈ ਉਹ ਫੈਲਿਆ ਹੋਇਆ ਹੈ। ਤੇ ਹੁਣ CBI ਨੇ ਜਿਹੜਾ ਇਸ਼ਾਰਾ ਕੀਤਾ ਹੈ ਉਹ ਬੜਾ ਇੰਪੋਰਟੈਂਟ ਹੈ। ਹੁਣ ਤੱਕ CBI ਨੇ ਇਹ ਗੱਲ ਨਹੀਂ ਸੀ ਦੱਸੀ ਵੀ ਇਹਨਾਂ ਦੀ ਵਿਦੇਸ਼ਾਂ ਦੇ ਵਿੱਚ ਵੀ ਕੋਈ ਪ੍ਰਾਪਰਟੀ ਹੈ। ਤਾਂ ਹੁਣ ਜਿਹੜਾ ਡਾਕੂਮੈਂਟ ਦਿੱਤਾ ਹੈ ਉਹਨਾਂ ਨੇ ਕਲੀਅਰ ਕੱਟ ਲਿਖਿਆ ਹੈ ਕਿ ਦੇਸ਼ ਵਿਦੇਸ਼ ਦੀ ਜਾਇਦਾਦ ਦੀ ਵੀ ਪੜਤਾਲ ਕੀਤੀ ਜਾਊ। ਫਿਰ ਨਾਲ ਉਹਨਾਂ ਨੇ ਇਹ ਕਿਹਾ ਵੀ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਜ਼ਮੀਨ ਲਿੱਤੀ ਹੈ, ਹੁਣ ਦੇਖਿਆ ਜਾਊਗਾ, ਮੰਨ ਲਓ ਬੇਟੀ ਦੇ ਨਾਮ ਤੇ ਕੋਈ ਵੀ ਵਿਅਕਤੀ ਜਦੋਂ ਕੋਈ ਪ੍ਰਾਪਰਟੀ ਖਰੀਦਦਾ ਹੈਗਾ ਤਾਂ ਦੇਖਿਆ ਜਾਊ ਬੇਟੀ ਦੀ ਉਨੀ ਆਮਦਨ ਸੀ, ਬੇਟੇ ਦੀ ਉਨੀ ਆਮਦਨ ਸੀ, ਕਿੰਨੀਆਂ ਉਹਨਾਂ ਦੀਆਂ ਰਿਟਰਨਾਂ ਸੀਗੀਆਂ। ਵੈਸੇ ਇੱਕ ਤੁਹਾਡੀ ਜਾਣਕਾਰੀ ਲਈ ਇਹ ਗੱਲ ਦੱਸ ਦਈਏ, ਮੈਜੋਰਟੀ ਅਫਸਰ ਦੇ ਬੱਚੇ ਜਦੋਂ 18 ਸਾਲ ਦੀ ਉਮਰ ਦੇ ਵਿੱਚ ਹੁੰਦੇ ਨੇ, ਚਾਹੇ ਉਹ ਪੜ੍ਹਦੇ ਹੋਣ, ਤਾਂ ਉਹਨਾਂ ਦੀ ਆਮਦਨ ਜਿਹੜੀ ਹੈ ਕਾਗਜ਼ਾਂ ਦੇ ਵਿੱਚ ਦਿਖਾਉਣ ਸ਼ੁਰੂ ਕਰ ਦਿੰਦੇ ਨੇ ਅਫਸਰ। ਇਹ ਮੰਨਿਆ ਜਾਂਦਾ ਹੈ, ਅਫਸਰ ਹੀ ਦੱਸਦੇ ਨੇ ਸਾਨੂੰ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ 'ਤੇ, ਕਿ ਜਦੋਂ 2 ਨੰਬਰ ਦੀ ਮਾਇਆ ਆਉਂਦੀ ਹੈ, ਕਾਲਾ ਧਨ ਘਰ 'ਚ ਆਉਂਦਾ ਹੈ, ਤਾਂ ਉਹਨੂੰ 1 ਨੰਬਰ ਦੇ ਵਿੱਚ ਬਣਾਉਣ ਲਈ ਫਿਰ ਬੱਚਿਆਂ ਦੇ ਨਾਂ 'ਤੇ ਰਿਟਰਨ ਫਾਈਲ ਕੀਤੀ ਜਾਂਦੀ ਹੈ। ਇਸ ਤਰ੍ਹਾਂ ਨਾਲ ਹੁਣ ਮਾਤੜ ਦਾ ਬੱਚਾ, ਆਮ ਘਰ ਦਾ ਬੱਚਾ 18 ਸਾਲ ਦੀ ਉਮਰ ਦੇ ਵਿੱਚ ਮਾਪਿਆਂ 'ਤੇ ਬੋਝ ਹੁੰਦਾ। ਉਹ ਤਾਂ ਮਾਪੇ ਉਹਨੂੰ ਦਿਨ ਰਾਤ ਕਲਪਦੇ ਰਹਿੰਦੇ ਆ ਵੀ ਕੋਈ ਪੁੱਤ ਕੰਮ ਕਰ ਲੈ, ਰੋਟੀ ਜੋਗਾ ਹੋ ਜਾ ਤਾਂ ਤੇਰਾ ਵਿਆਹ ਕਰ ਦਈਏ। ਪਰ ਇਹਨਾਂ ਦੇ ਬੱਚੇ ਜਦੋਂ 10ਵੀਂ, 11ਵੀਂ, 12ਵੀਂ ਜਾਂ ਪਲੱਸ 2 ਤੋਂ ਬਾਅਦ ਤੁਰੰਤ ਜਿਹੜਾ ਕਮਾਉਣ ਲੱਗ ਜਾਂਦੇ ਨੇ। ਉਹ ਕਮਾਈ ਕਿੱਥੋਂ ਆਉਂਦੀ ਹੈ? ਕੀ ਵਾਕਈ ਉਹ ਧੰਦਾ ਕਰਦੇ ਨੇ? ਜੇ ਸਾਰੇ ਅਫਸਰਾਂ ਦਾ ਜਿਨ੍ਹਾਂ ਦੇ ਬੱਚੇ 18 ਸਾਲ ਦੀ ਉਮਰ ਦੇ ਵਿੱਚ ਕਮਾਉਣ ਲੱਗ ਜਾਂਦੇ ਨੇ, ਜੇ ਉਹਨਾਂ ਦੀਆਂ ਪ੍ਰਾਪਰਟੀਆਂ, ਉਹਨਾਂ ਦੀ ਆਮਦਨ ਕਰ ਜਿਹੜੀਆਂ ਉਹ ਰਿਟਰਨਾਂ ਫਾਈਲ ਕਰਦੇ ਨੇ, ਜੇ ਉਹਦੀ ਜਾਂਚ ਵੀ ਕੀਤੀ ਜਾਵੇ ਤਾਂ ਬਹੁਤ ਵੱਡੇ ਖੁਲਾਸੇ ਹੋਣਗੇ ਕਿ ਕਿਵੇਂ ਕਿ ਕੀ ਵਾਕਈ ਅਫਸਰ ਤੇ ਸਿਆਸਤਦਾਨ ਦਾ ਪੁੱਤ ਹੀ 18 ਸਾਲ ਦੀ ਉਮਰ 'ਚ ਕਮਾ ਸਕਦਾ ਹੈ? ਕੋਈ ਕਿਸਾਨ ਦਾ ਪੁੱਤ ਜਾਂ ਕੋਈ ਆਮ ਛੋਟੇ ਮੁਲਾਜ਼ਮ ਦਾ ਪੁੱਤ, ਉਹਦੀ ਕਮਾਈ ਕਿਉਂ ਨਹੀਂ ਹੁੰਦੀ? ਸਿਰਫ ਇਹਨਾਂ ਦੀ ਕਮਾਈ ਕਿਉਂ ਹੁੰਦੀ ਹੈਗੀ? ਇਹਨਾਂ ਦੀਆਂ ਪਤਨੀਆਂ ਵੀ ਕਮਾਉਣ ਲੱਗ ਜਾਂਦੀਆਂ ਘਰੇ ਬੈਠੀਆਂ, ਇਹਨਾਂ ਦੇ ਬਿਰਧ ਮਾਪੇ ਵੀ ਜਿਹੜੇ ਘਰੇ ਬੈਠੇ ਕਮਾਉਣ ਲੱਗ ਜਾਂਦੇ, ਕਮਾਈ ਇੱਕਦਮ ਢੇਰ ਲੱਗਣ ਲੱਗ ਜਾਂਦੇ ਆ ਪੋਜੀਸ਼ਨ ਦੇ ਵਿੱਚ। ਕੋਈ MLA ਜਿੱਤ ਜੇ, MP ਜਿੱਤ ਜੇ, ਮੰਤਰੀ ਬਣ ਜੇ, ਤਾਂ ਇਹਨਾਂ ਦੀ ਕਮਾਈ ਦਾ ਜਿਹੜਾ ਹੈ ਕੋਈ ਅੰਤ ਨਹੀਂ ਰਹਿੰਦਾ ਗਾ। ਹੁਣ ਦੋਸਤੋ, ਜਿਹੜੇ ਦਸਤਾਵੇਜ਼ ਹਰਚਰਨ ਸਿੰਘ ਭੁੱਲਰ ਦੇ ਘਰੋਂ ਬਰਾਮਦ ਹੋਏ ਨੇ, ਉਹ ਆਪਣੇ ਆਪ ਦੇ ਵਿੱਚ ਚੌਂਕਾਉਣ ਵਾਲੇ ਨੇ। ਕਈ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਵੀ ਕਈ ਅਫਸਰਾਂ ਦੇ ਨਾਮ ਤੇ ਵੀ ਉਹ ਦਸਤਾਵੇਜ਼ ਨੇ। ਕੀ ਅਫਸਰਾਂ ਦੇ ਨਾਲ ਨਾਲ ਸਾਂਝੀਆਂ ਪ੍ਰਾਪਰਟੀਆਂ ਜਾਂ ਉਹਨਾਂ ਨੂੰ ਬਲੈਕਮੇਲ ਕਰਨ ਲਈ ਰੱਖੀਆਂ ਗਈਆਂ? ਇਹ ਬਹੁਤ ਕੁਝ ਤਾਣਾ ਬਾਣਾ ਇੰਨਾ ਜ਼ਿਆਦਾ ਉਲਝਿਆ ਹੋਇਆ ਹੈ ਤੇ CBI ਦੇ ਅਫਸਰ ਆਪ ਦੱਸਦੇ ਨੇ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ, ਆਪ ਉਹਨਾਂ ਨੇ ਨਾਂ ਗੁਪਤ ਰੱਖਣ ਦੀ ਸ਼ਰਤ 'ਤੇ ਕਿਹਾ, ਕਹਿੰਦੇ ਵੀ ਕਈ ਵਾਰੀ ਜਦੋਂ ਇਹ ਸਾਰੇ ਕਾਗਜ਼ ਪੱਤਰ ਅਸੀਂ ਫਰੋਲਦੇ ਹਾਂ ਕਿ ਅਸੀਂ ਖੁਦ ਸਿਰ ਫੜ ਕੇ ਬਹਿ ਜਾਂਦੇ ਹਾਂ ਵੀ ਹੁਣ ਤੱਕ ਜਿੰਨੀਆਂ ਵੀ ਇਨਵੈਸਟੀਗੇਸ਼ਨ ਕੀਤੀਆਂ, ਸ਼ਾਤਰ ਤੋਂ ਸ਼ਾਤਰ ਬੰਦਾ ਵੀ, ਚਲਾਕ ਤੋਂ ਚਲਾਕ ਬੰਦਾ ਵੀ ਇਸ ਤਰ੍ਹਾਂ ਦਾ ਇੱਦਾਂ ਸਾਰੇ ਕਾਗਜ਼ਾਂ ਦੀ, ਸਾਰੇ ਸਰਮਾਏ ਦੀ, ਸਾਰੇ ਪ੍ਰਾਪਰਟੀਆਂ ਦੀ ਜਲੇਬੀ ਨਹੀਂ ਬਣਾ ਕੇ ਰੱਖਦਾ ਵੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ, ਪਤਾ ਹੀ ਨਾ ਲੱਗੇ ਕਿਸੇ ਨੂੰ। ਕਿੱਥੇ ਹੋਟਲ ਬਣੇ ਨੇ, ਕਿੱਥੇ ਫਲੈਟ ਲਏ ਨੇ, ਕਿੱਥੇ ਜ਼ਮੀਨਾਂ ਲਈਆਂ ਜਾ ਰਹੀਆਂ, ਤੁਸੀਂ ਅੰਤ ਹੀ ਕੋਈ ਨਹੀਂ। ਇਹਦਾ ਮਤਲਬ ਇਹ ਹੈ ਵੀ ਜਦੋਂ ਤੁਸੀਂ ਪੋਜੀਸ਼ਨ 'ਚ ਹੁੰਦੇ ਹੋ ਤਾਂ ਤੁਹਾਡੇ ਮਨ ਦੇ ਵਿੱਚ ਇੱਕ ਗੱਲ ਵੜ ਜਾਂਦੀ ਹੈ ਵੀ ਸਾਨੂੰ ਪੁੱਛਣ ਵਾਲਾ ਕੋਈ ਨਹੀਂ। ਤੁਸੀਂ ਯਾਦ ਕਰੋ ਉਹ ਦੌਰ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਤਾਂ ਇੱਕ ਨਾਅਰਾ ਚੱਲਦਾ ਸੀ 25 ਸਾਲ ਰਾਜ ਹੋਊਗਾ। ਤਾਂ ਜਦੋਂ ਉਹ 25 ਸਾਲ ਦਾ ਰਾਜ ਸੀ ਨਾ, ਜਿਹੜੇ ਉਸ ਵੇਲੇ ਦੇ ਅਫਸਰ ਵੀ ਸੀ, ਚੌਧਰੀ ਚੌਧਰੀ ਬਣੇ ਹੋਏ ਉਸ ਵੇਲੇ ਦੇ, ਚਾਹੇ ਪੁਲਿਸ ਅਫਸਰ ਸਿਵਲ ਸੀ, ਉਹਨਾਂ ਨੂੰ ਵੀ ਇਹ ਦੌਰੇ ਪੈਂਦੇ ਸੀ ਵੀ ਹੁਣ ਅਗਲੀ ਸਰਕਾਰ ਜਿਹਦੀ ਮਰਜ਼ੀ ਆ ਜਾਏ, ਸਾਨੂੰ ਤਾਂ ਪੁੱਛਣ ਵਾਲਾ ਕੋਈ ਹੈ ਹੀ ਨਹੀਂ। 25 ਸਾਲ ਅਸੀਂ ਰਾਜ ਕਰਨਾ ਤੇ 25 ਸਾਲ ਦੇ ਵਿੱਚ ਅਸੀਂ ਸੇਵਾ ਮੁਕਤ ਵੀ ਹੋ ਜਾਵਾਂਗੇ, ਜੋ ਮਰਜ਼ੀ ਲੁੱਟਮਾਰ ਕਰੀਏ, ਜੋ ਮਰਜ਼ੀ ਕਰੀਏ, ਪਰ ਕੁਦਰਤ ਹੈਗੀ।
ਦੋਸਤੋ, ਕੁਦਰਤ ਦੇ ਨਾਲ ਜੁੜਿਆ ਇੱਕ ਵਾਕਿਆ ਤੁਹਾਨੂੰ ਸੁਣਾਉਂਦੇ ਹਾਂ, ਇਹਦੇ ਵਿੱਚ ਫਿਰ ਨਾਲ ਨਾਲ ਹਰਚਰਨ ਭੁੱਲਰ ਦੀ ਵੀ ਗੱਲਬਾਤ ਜਾਰੀ ਰੱਖਾਂਗੇ। ਪੰਜਾਬ ਦੇ ਵਿੱਚ ਇੱਕ ਸਿਆਸਤਦਾਨ ਵੱਡੀਆਂ ਵੱਡੀਆਂ ਪੋਜੀਸ਼ਨਾਂ 'ਤੇ ਪਹੁੰਚਿਆ, ਮੰਤਰੀ ਬਣਿਆ, ਕੇਂਦਰ ਦੇ ਵਿੱਚ, ਪੰਜਾਬ ਦੇ ਵਿੱਚ ਬੜੀਆਂ ਇਲੈਕਸ਼ਨਾਂ ਲੜੀਆਂ, ਲੋਕ ਭਲਾਈ ਦੇ ਬੜੇ ਕੰਮ ਕੀਤੇ, ਪਰ ਉਹਨੇ ਆਪਣਾ ਕੋਈ ਵੀ ਰਿਸ਼ਤੇਦਾਰ, ਸਕਾ ਭਰਾ, ਸਕੀ ਭਰਜਾਈ, ਭੈਣਾਂ ਕੋਈ ਨਹੀਂ ਬਖਸ਼ਿਆ, ਸਾਰਿਆਂ 'ਤੇ ਪਰਚੇ ਦਰਜ ਕਰਾਏ ਸਿਰਫ ਜ਼ਮੀਨਾਂ ਹਥਿਆਉਣ ਲਈ। ਇਸ ਵੇਲੇ ਉਹ ਬਹੁਤ ਤਰਸਯੋਗ ਹਾਲਤ ਦੇ ਵਿੱਚੋਂ ਲੰਘ ਰਿਹਾ, ਉਹਦੀ ਹਾਲਤ ਦੇਖੀ ਨਹੀਂ ਜਾ ਰਹੀ। ਤੁਸੀਂ ਸੁਣੋਗੇ, ਦੇਖੋਗੇ ਤਾਂ ਹੈਰਾਨ ਰਹਿ ਜਾਓਗੇ। ਤਾਂ ਇਹਦਾ ਮਤਲਬ ਕੀ ਹੈ ਵੀ ਜਿਹੜੀਆਂ ਠੱਗੀਆਂ ਮਾਰੀਆਂ, ਜੋ ਕੁਛ ਧਨ ਦੌਲਤ ਇਕੱਠਾ ਕੀਤਾ ਉਹ ਕਿਹਦੇ ਲਈ ਕੀਤਾ ਹੈ? ਬੱਚੇ ਵੀ ਉਹਨੂੰ ਸੰਭਾਲ ਨਹੀਂ ਰਹੇ। ਉਹਦਾ ਜਦੋਂ ਤੁਸੀਂ ਪੜਤਾਲ ਕਰੋਗੇ ਨਾ, ਤੁਸੀਂ ਆਪਣੇ ਤੌਰ 'ਤੇ ਪੜਤਾਲ ਕਰਿਓ ਕਿ ਉਹਦੀ ਕੀ ਹਾਲਤ ਹੈ। ਮੈਂ ਤਾਂ ਇਹ ਵੀ ਸੁਣਿਆ ਵੀ ਹਫ਼ਤਾ ਹਫ਼ਤਾ 10-10 ਦਿਨ ਤਾਂ ਉਹ ਨਹਾਉਂਦਾ ਨਹੀਂ, ਕੱਪੜੇ ਨਹੀਂ ਬਦਲਦਾ ਉਹ ਆਪ ਨੇਤਾ। ਉਸ ਨੇਤਾ ਦਾ ਇੰਨਾ ਬੁਰਾ ਹਸ਼ਰ ਹੈ। ਪੰਜਾਬ ਦੇ ਜਿਹੜਾ ਅਸੀਂ ਕਹੀਏ ਵੀ ਰਾਜਨੀਤਿਕ ਸੀਨ ਤੋਂ ਕਿੰਨੇ ਹੀ ਰਾਜਨੀਤਿਕ ਪਰਿਵਾਰ ਖਤਮ ਹੋ ਗਏ। ਤਾਂ ਫਿਰ ਇਹ ਠੱਗੀਆਂ ਠੋਰੀਆਂ, ਪੈਸੇ, ਧਨ ਦੌਲਤ ਇਕੱਠੇ ਕਰਨ ਦਾ ਮਤਲਬ ਕੀ ਰਹਿ ਜਾਂਦਾ ਹੈ, ਫਾਇਦਾ ਕੀ ਰਹਿ ਜਾਂਦਾ ਹੈਗਾ? ਜਿਸ ਤਰ੍ਹਾਂ ਹਰਚਰਨ ਸਿੰਘ ਭੁੱਲਰ ਦੀ ਆਪਾਂ ਗੱਲ ਕਰਦੇ ਸੀ, ਇਹ ਸਿਆਸਤਦਾਨ ਦੀ ਵੀ ਗੱਲ ਇਹਦੇ ਨਾਲ ਜੁੜੀ ਹੋਈ ਸੀ, ਇਸ ਕਰਕੇ ਜ਼ਿਕਰ ਆ ਗਿਆ। ਦੋਸਤੋ, ਜਿੰਨਾ ਸਰਮਾਇਆ, ਜਿੰਨਾ ਅਸੀਂ ਕਹਿ ਦਈਏ ਵੀ ਹਰਚਰਨ ਸਿੰਘ ਭੁੱਲਰ ਤੋਂ ਜਿਹੜਾ ਅਸੀਂ ਕਹਿ ਦਈਏ ਹੁਣ ਤੱਕ ਇਹਨਾਂ ਨੇ ਬਰਾਮਦ ਕੀਤਾ ਹੈ, ਤਕਰੀਬਨ 10-11 ਕਰੋੜ ਰੁਪਈਆ ਦਾ ਸਾਰਾ ਅਸੀਂ ਕਹਿ ਲਈਏ ਵੀ ਸਾਰਾ ਬਰਾਮਦ ਹੀ ਹੋ ਚੁੱਕਿਆ ਹੁਣ ਤੱਕ। ਬੈਂਕਾਂ 'ਚ ਜਿਹੜਾ ਖਾਤਿਆਂ 'ਚ ਪੈਸਾ ਪਿਆ ਹੈ, ਜਿਹੜਾ ਦੇ FDs ਨੇ, ਸੋਨਾ ਹੈ, ਘੜੀਆਂ ਨੇ ਅਤੇ ਨਾਲ ਜਿਹੜੇ ਨਕਦੀ ਫੜੀ ਗਈ ਹੈਗੀ। ਜੇਕਰ CBI ਇਸ ਪੁਲਿਸ ਅਫਸਰ ਹਰਚਰਨ ਸਿੰਘ ਭੁੱਲਰ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਇਹ ਸਾਰਾ ਪੈਸਾ ਸਰਕਾਰੀ ਹੋਊ। ਜਿੰਨੀਆਂ ਉਹਨਾਂ ਦੀਆਂ ਪ੍ਰੋਪਰਟੀਜ਼ ਨੇ, ਜੇ ਉਹਨੂੰ ਪ੍ਰੂਵ ਕਰਨ ਦੇ ਵਿੱਚ ਉਹ ਕਾਮਯਾਬ ਨਹੀਂ ਹੁੰਦੇ ਕਿ ਉਹਨਾਂ ਦੇ ਸੋਰਸ ਕੀ ਨੇਗੇ, ਕਿਵੇਂ ਉਹਨਾਂ ਨੇ ਖਰੀਦੀ, ਤਾਂ ਉਹ ਵੀ ਸਰਕਾਰੀ ਹੋਊ। ਤਾਂ ਕਿਹਦੇ ਵਾਸਤੇ ਇਹ ਪੈਸਾ ਇਕੱਠਾ ਕੀਤਾ? ਅਤੇ ਇਸ ਐਕਟ ਦੇ ਵਿੱਚ ਜਿਹੜਾ ਡਿਸਪ੍ਰਪੋਰਸ਼ਨੇਟ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦਾ ਐਕਟ ਹੈ, ਇਕੱਲੇ ਇਹਦੇ ਵਿੱਚ ਜਿਹੜਾ ਪਰਚਾ ਕੱਲ੍ਹ ਦਰਜ ਹੋਇਆ ਉਹਦੇ ਵਿੱਚ ਘੱਟੋ ਘੱਟ 7 ਸਾਲ, ਵੱਧ ਤੋਂ ਵੱਧ 10 ਸਾਲ ਦੀ ਸਜ਼ਾ ਦੀ ਵੀ ਵਿਵਸਥਾ ਹੈ। ਤਾਂ 2027 ਦੇ ਵਿੱਚ ਹਰਚਰਨ ਸਿੰਘ ਭੁੱਲਰ ਨੇ ਰਿਟਾਇਰ ਹੋਣਾ ਸੀ, ਸੇਵਾ ਮੁਕਤ ਹੋਣਾ ਸੀ। ਤਾਂ ਸੇਵਾ ਮੁਕਤੀ ਤੋਂ ਪਹਿਲਾਂ ਜੋ ਉਹਨਾਂ ਨੂੰ ਕਲੰਕ ਤਾਂ ਲੱਗਿਆ ਲੱਗਿਆ, ਜੋ ਸਾਰੀ ਉਮਰ ਬਿਨਾਂ ਟੈਸਟ ਦਿੱਤੇ, ਬਿਨਾਂ ਇੰਟਰਵਿਊ ਦਿੱਤੇ DSP ਭਰਤੀ ਹੋਏ, DIG ਤੱਕ ਪਹੁੰਚੇ, DSP ਤੋਂ ਲੈ ਕੇ DIG ਤੱਕ ਜੋ ਕਮਾਇਆ ਸਾਰਾ ਗਿਆ ਖੂਹ ਖਾਤੇ। ਕਿੱਥੇ ਗਿਆ, ਕੌਣ ਲੈ ਗਿਆ? ਲੋਕਾਂ ਨਾਲ ਠੱਗੀ ਮਾਰੀ, ਸਰਕਾਰ ਦੇ ਉਹ ਬਣ ਜਾਣਾ ਹੈਗਾ ਪ੍ਰੋਪਰਟੀ। ਇਹ ਪ੍ਰੋਪਰਟੀ ਓਨਾ ਚਿਰ ਸਰਕਾਰੀ ਖਜ਼ਾਨੇ ਜਮ੍ਹਾਂ ਰਹੂਗੀ ਜਿੰਨਾ ਵੀ ਨਕਦੀ ਸੋਨਾ ਫੜਿਆ ਗਿਆ। ਜੇਕਰ ਹਰਚਰਨ ਸਿੰਘ ਭੁੱਲਰ ਨੂੰ ਸਜ਼ਾ ਦਿਵਾਉਣ ਦੇ ਵਿੱਚ CBI ਕਾਮਯਾਬ ਹੋ ਜਾਂਦੀ ਹੈ ਤਾਂ ਇਹ ਸਾਰਾ ਕੁਝ ਸਰਕਾਰੀ ਹੋ ਜਾਊਗਾ।